ਵੱਡਿਆਂ ਨੂੰ ਸਤਿਕਾਰ ਤੇ ਛੋਟਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਪਿੰਦਰ ਸਿੱਧੂ ਬਹਾਦਰ ਵਾਲੀਆ। ਆਪਾਂ ਚੱਲੇ ਸੀ ਘਰਿਆਲੇ ਕੱਪ ਤੇ, ਤੇ ਰਸਤੇ ਵਿੱਚ ਆਪਣਾ ਰਣਜੀਤ ਸਿੰਘ ਮਨੇਸ਼ ਸੱਜਣ ਗੁੜ ਕੱਢ ਰਿਹਾ ਸੀ। ਆਓ ਉਹਦੇ ਨਾਲ ਕਰਦੇ ਹਾਂ ਗੱਲਬਾਤ ਤੇ ਰੋਹ ਰੂਹ ਪੀ ਕੇ ਤੇ ਫਿਰ ਚੱਲਦੇ ਹਾਂ ਅੱਗੇ। ਆ ਜਾਓ ਮੇਰੇ ਭਰਾ, ਨਾਲੇ ਵੇਖੋ ਵੀ ਕਿਵੇਂ ਗੁੜ ਤਿਆਰ ਹੁੰਦਾ ਹੈ। ਆ ਵੇਖੋ, ਵਾਹ, ਕਿਆ ਬਾਤ ਹੈ। ਰੋਹ ਥੱਲੇ ਡਾਹਿਆ ਬਾਲਣ, ਬਾਲਣ ਡਾਹ ਕੇ ਫਿਰ ਰੋਹ ਬਲਦੀ ਏ। ਵੇਖੋ ਕਿਵੇਂ ਇਹਨੂੰ ਸੁਕਾਇਆ ਜਾਂਦਾ ਹੈ, ਉਬਾਲ ਉਬਾਲ ਕੇ। ਵੇਖੋ ਬਲਦੀ। ਫਿਰ ਆਪਣਾ ਸੱਜਣ ਕਹਿੰਦਾ, ਗੁਰਵਿੰਦਰ ਸਿੰਘ ਮਾਲਮ ਜੀ ਕਹਿੰਦੇ ਵੀ ਰੋਹ ਪੀਣੀ ਤੇ ਆਪਾਂ ਆਪਦੇ ਗੰਨੇ ਦੀ ਕੱਢ ਕੇ ਪੀਣੀ ਏ। ਆ ਚੱਕ ਲਿਆ ਗੰਨਾ ਕਰਕੇ ਸਾਫ਼ ਸੂਫ, ਵੇਖੀ ਜਾਇਓ ਤੁਸੀਂ। ਔਰ ਲਾ ਤਾ ਗੰਨਾ, ਇਹ ਉਹ ਲੱਗ ਗਿਆ ਜੀ। ਇਹ ਵੇਖਿਓ ਤੁਸੀਂ ਇੱਕ ਗੰਨੇ ਚੋਂ ਕਿੰਨੀ ਰੋਹ ਨਿਕਲਦੀ ਏ। ਰਣਜੀਤ ਸਿੰਘ ਮਨੇਸ਼ ਨੇ ਅੱਗੇ ਲਾ ਤਾ ਜੱਗ। ਆਹ ਵੇਖੋ ਕਿੰਨੀ ਰੋਹ, ਤੇ ਛਕ ਕੇ ਗੁੜ ਤੇ ਰੋਹ ਪੀ ਕੇ ਤੇ ਅੱਗੇ ਵੱਲ ਨੂੰ ਤੁਰ ਪਏ ਯਾਰ, ਬਹਿ ਗਏ ਮਿੱਤਰ ਪਿਆਰੇ ਆਪਣੇ। ਆਓ ਅੱਗੇ ਮਿਲਦੇ ਆਪਾਂ ਘਰਿਆਲੇ ਕੌਡੀ ਕੱਪ ਤੇ। ਆਪਾਂ ਪਹੁੰਚ ਗਏ ਤਲਵੰਡੀ ਨੇਪਾਲਾਂ, ਹੈਂ। ਪਹੁੰਚ ਗਏ, ਕਰਕੇ ਗੁਰੂ ਮਹਾਰਾਜ ਨੂੰ ਨਮਸਕਾਰ ਤੇ ਅੱਗੇ ਵੱਲ ਨੂੰ ਵਧ ਗਏ ਯਾਰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਪਾਂ ਪਹੁੰਚ ਗਏ ਘਰਿਆਲੇ, ਆਪਾਂ ਪਹੁੰਚ ਗਏ ਘਰਿਆਲੇ। ਆਓ ਤੁਹਾਨੂੰ ਵਿਖਾਉਣੇ ਕੌਡੀ ਕੱਪ। ਆਪਾਂ ਪਹੁੰਚ ਗਏ ਉੱਥੇ। ਮੱਖਣ ਮੱਖੀ ਨਾਲ ਸਰਪੰਚ ਜੀ ਵਿਸ਼ੇਸ਼ ਗੱਲਬਾਤ ਕਰਦੇ ਹੋਏ। ਕਰੋ ਚੈੱਕ। ਤੇ ਖਿਡਾਰੀਆਂ ਦੀਆਂ ਗੱਡੀਆਂ ਖੜ੍ਹੀਆਂ, ਖਿਡਾਰੀ ਹੋ ਰਹੇ ਨੇ ਸਾਰੇ, ਪਲੇਅਰ ਹੋ ਰਹੇ ਨੇ ਤਿਆਰ। ਆਹ ਵੇਖੋ, ਸਾਰੇ ਪਲੇਅਰ ਤਿਆਰ ਹੋ ਰਹੇ ਨੇ ਆਪਦੇ ਆਪਦੇ ਮੈਚਾਂ ਲਈ। ਸਰਪੰਚ ਸਾਹਿਬ ਸਰ ਵਿਸ਼ੇਸ਼ ਗੱਲਬਾਤ ਕਰਦੇ ਹੋਏ। ਤੇ ਆਹ ਵੇਖੋ ਪਲੇਅਰਾਂ ਦੀਆਂ ਗੱਡੀਆਂ। ਆਪਾਂ ਪਹੁੰਚ ਗਏ ਗਰਾਊਂਡ ਦੇ ਅੰਦਰ। ਵਾਹਿਗੁਰੂ। ਪਲੇਅਰਾਂ ਦੀ ਆਮਦ ਸ਼ੁਰੂ ਹੋ ਗਈ। ਫਿਰ ਖਾਧੇ ਆਪਾਂ ਪਕੌੜੇ ਤੇ ਪਕੌੜੇ ਤਾਜ਼ੇ ਬਣਵਾ ਕੇ ਖਾਧੇ ਆਪਾਂ। ਵਾਪਸ ਫਿਰ ਗਰਾਊਂਡ ਦੇ ਵਿੱਚ ਆ ਗਏ।
ਆਹ ਵੇਖੋ, ਪਲੇਅਰ ਪਹੁੰਚ ਰਹੇ ਨੇ। ਸਾਨ੍ਹਾਂ ਦੇ ਹੋਣਗੇ ਭੇੜ ਇੱਥੇ, ਗੱਲ ਮੁੱਕਣੀ ਐ ਟਿਕਾਣੇ ਲੱਗ ਕੇ। ਜਿਹੜਾ ਖੇਡੂਗਾ ਚੰਗੀ ਕਬੱਡੀ, ਉਹ ਜਿੱਤ ਕੇ ਜਾਊਗਾ ਜੱਗ ਤੇ। ਵਾਹਿਗੁਰੂ, ਵਾਹਿਗੁਰੂ ਜੀ। ਅੱਜ ਦੇ ਬਲੌਗ ਨੂੰ ਸ਼ੇਅਰ ਕਰਿਆ ਜੇ, ਲਾਈਕ ਸ਼ੇਅਰ ਮੇਰਾ ਭਰਾ। ਮਿਲਦੇ ਆਂ ਅਗਲੇ ਬਲੌਗ। ਵੱਡਿਆਂ ਨੂੰ ਸਤਿਕਾਰ।